ਉੱਥੋਂ
ਤੂੰ ਵੀ ਲੈਣ ਗਈ ਸੀ ਉੱਥੇ?
ਨਹੀਂ, ਮੈਂ ਵੀ ਦਾਰੂ ਮੁੱਕੀ ਵੀ ਸੀ ਮੇਰੀ। ਆਹੋ, ਤੇਰਾ ਦਿਓਰ ਨੇ ਕਹਿੰਦਾ ਮੇਰੀ ਲੱਤ ਦੁਖਦੀ ਆ, ਮੈਂ ਕਿਹਾ ਜੀਰੇ ਦਵਾਈ ਦਿੰਦੇ ਆ, ਮੈਂ ਲੈ ਕੇ ਆਉਣੀ ਆ। ਉੱਥੋਂ ਤਾਂ ਲੜ ਲੁੜ ਕੇ ਉੱਠ ਖੜੀ ਇਹ, ਉੱਥੋਂ ਲੜ ਕੇ ਉੱਠ ਖੜੀ, ਆ ਕੇ ਰਿਕਸ਼ੇ ਵਾਲੇ ਨੂੰ ਕਹਿੰਦੀ, ਰਿਕਸ਼ੇ ਵਾਲੇ ਨੂੰ ਕਹਿੰਦੀ, ਮੈਂ ਤਾਂ ਥਾਣੇ ਲੈ ਜਾਣਾ ਹੈ।
ਅੱਛਾ।
ਕਹਿੰਦੀ ਮੈਂ ਤਾਂ ਰਿਪੋਰਟ ਲਿਖਾ ਕੇ ਆਉਣੀ ਆ ਬਾਣੀਏ ਦੀ, ਮੈਨੂੰ ਬਾਣੀਏ ਨੇ ਕਿਹਾ ਕਿ ਮੈਂ ਇਹ ਗੱਲ, ਬਾਣੀਏ ਨੇ ਮੇਰੀ ਬੇਇੱਜ਼ਤੀ ਕਰਤੀ।
ਉਹ ਤਾਂ ਨਰਮ ਚੱਲਦਾ ਸੀ, ਉਹ ਵੀ ਬਾਥਰੂਮ 'ਚ ਹੀ ਹੋਣਾ।
ਭੈਣੇ ਕੀ ਹੋਇਆ ਫੇਰ, ਕੀ ਹੋਇਆ? ਰਿਕਸ਼ੇ ਵਾਲਾ ਖੜਾ ਵਿਚਾਰਾ, ਉਹਦੇ ਨਾਲੇ ਵੀ ਨਹੀਂ ਫੇਰ ਨਿਗਾਹ ਉਹਦੀ। ਓਹੋ ਬੇ, ਉਹ ਕਹਿੰਦੀ ਬੇ ਭਾਈ ਚੱਲ, ਮੈਂ ਤਾਂ ਲੇਟ ਹੋਈ ਜਾਂਦੀ ਆ। ਆਥਣ ਹੋਇਆ ਪਿਆ, ਮੇਰੇ ਘਰ ਵਾਲਾ ਮੇਰੇ ਮਗਰ ਆ ਜਾਊਗਾ, ਗਾਲਾਂ ਦੇਊਗਾ। ਘਰ ਵਾਲਾ ਵੀ ਮਗਰ ਤੁਰ ਪਿਆ, ਉਹ ਭਾਲਦਾ ਫਿਰੇ ਵਿਚਾਰਾ। ਉਹ ਰਿਕਸ਼ੇ ਵਾਲੇ ਨੂੰ ਕਹਿੰਦੀ ਦਫਾ ਹੋਣਿਆ, ਤੁਰ ਪਾ ਹੋਣਾ, ਮੈਨੂੰ ਲੈ ਚੱਲ। ਉਹ ਕਹਿੰਦਾ ਮੈਂ ਕੀ ਤੁਰਾਂ ਬੀਬੀ, ਬੀਬੀ ਅਸੀਂ ਵੀ ਕੱਲੇ, ਬੀਬੀ ਤੁਸੀਂ ਵੀ ਕੱਲੇ, ਤੇਰਾ ਨਾਲਾ ਵੇਖ ਕੇ ਮੇਰਾ ਰਿਕਸ਼ਾ ਨਾ ਚੱਲੇ, ਤੇਰਾ ਨਾਲਾ ਵੇਖ ਕੇ ਮੇਰਾ ਰਿਕਸ਼ਾ ਨਾ ਚੱਲੇ, ਤੇਰਾ ਨਾਲਾ। ਰਿਕਸ਼ੇ ਵਾਲਾ ਵੀ ਲੈ ਗਿਆ, ਥਾਣੇ ਜਾ ਵੜੀ। ਘਰ ਵਾਲੇ ਨੇ ਵੀ ਪੈੜ ਕੱਢਦਾ ਕੱਢਦਾ ਉਹ ਬਾਣੀਏ ਦੇ ਗਿਆ ਜਿੱਥੋਂ ਕੱਪੜੇ ਲੈਂਦੇ ਸੀ। ਉਹ ਕਹਿੰਦਾ ਮੇਰੇ ਘਰ ਵਾਲੀ ਇੱਥੇ ਕੱਪੜੇ ਲੈਣ ਆਈ ਸੀ। ਉਹ ਕਹਿੰਦਾ ਉੱਥੇ ਮੇਰੇ ਨਾਲ ਤਾਂ ਲੜ ਕੇ ਚਲੀ ਗਿਆ, ਕੱਪੜੇ ਪਿਆ ਲੈ ਜਾ ਚੱਕ ਕੇ, ਆਹ ਪੰਡ ਬੰਨ੍ਹ ਕੇ ਧਰ ਗਈ। ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਗਈ ਆ। ਉਹਨੇ ਬਾਹਰ ਜਦੋਂ ਆਇਆ, ਉੱਥੇ ਆਸੇ-ਪਾਸੇ ਪੁੱਛਿਆ ਵੀ ਮੇਰੇ ਘਰ ਵਾਲੀ ਇੱਥੇ ਮੈਂ ਕਿਸੇ ਬੰਦੇ ਦੇਖੀ ਹੋਵੇ, ਆਹ ਕੱਪੜੇ ਪਾਏ ਵੇ ਆ ਉਹਦੇ। ਉਹ ਕਹਿੰਦੇ ਵੀ ਉਹ ਤਾਂ ਇੱਥੇ ਰਿਕਸ਼ੇ ਵਾਲੇ ਨਾਲ ਲੜੀ ਜਾਂਦੀ ਸੀ। ਕਹਿੰਦੀ ਮੈਂ ਥਾਣੇ ਜਾਣਾ। ਥਾਣੇ ਚਲੀ ਗਈ। ਥਾਣੇ ਜਾ ਕੇ ਕਹਿੰਦੀ ਮੇਰੀ ਰਪਟ ਲਿਖ, ਮੈਨੂੰ ਬਾਣੀਆ ਵੀ ਐਂ ਬੋਲਿਆ, ਮੈਨੂੰ ਰਿਕਸ਼ੇ ਵਾਲਾ ਵੀ ਐਂ ਬੋਲਿਆ। ਉਹ ਕਹਿੰਦਾ ਬੀਬੀ ਫਿਰ ਨਾਂ ਦੱਸ ਵੀ ਕੀ ਆ। ਮਗਰ ਉਹ ਭਾਈ ਉਹਦੇ ਘਰ ਵਾਲਾ ਉੱਠ ਗਿਆ, ਲਾਹ ਲਈ ਜੁੱਤੀ, ਕਹਿੰਦਾ ਤੂੰ ਦੱਸ ਇੱਥੇ ਕੀ ਕਰਦੀ ਆ ਥਾਣੇ? ਥਾਣੇ ਨਹੀਂ, ਆਪਾਂ ਗਾਲ ਨਹੀਂ ਕੱਢਦੇ, ਧੀਆਂ ਭੈਣਾਂ ਵਾਲੇ ਸੁਣਦੇ ਆ ਸਾਰੇ। ਜਦੋਂ ਉਹ ਕਹਿੰਦਾ, ਉਹ ਕਹੇ ਰਪਟ ਲਿਖ, ਉਹਦੀ ਨਿਗਾਹ ਫੇਰ ਨਾਲੇ 'ਚ, ਨਾਲਾ ਦਾ ਟੰਗੇ ਦਾ। ਉਹ ਭਾਈ ਫੇਰ ਕਹੇ ਬੀਬੀ ਅਸੀਂ ਵੀ ਕੱਲੇ, ਬੀਬੀ ਤੁਸੀਂ ਵੀ ਕੱਲੇ, ਤੁਹਾਡਾ ਨਾਲਾ ਵੇਖ ਕੇ ਮੇਰਾ ਪੈਨ ਨਾ ਚੱਲੇ, ਤੁਹਾਡਾ ਨਾਲਾ ਵੇਖ ਕੇ ਮੇਰਾ ਪੈਨ ਨਾ ਚੱਲੇ, ਤੁਹਾਡਾ ਨਾਲਾ ਵੇਖ ਕੇ ਮੇਰਾ ਪੈਨ। ਭਾਈ।